ਮੈਨੂੰ ਇੱਕ ਗੱਲ ਦਾ ਵਿਰੋਧ ਹੈ ਕਿ ਉੱਥੇ ਇੱਕ ਬੰਦਾ ਜਿਹਨੂੰ ਅਸੀਂ ਸਾਰੀ ਉਮਰ ਇਹ ਕਹਿੰਦੇ ਰਹੇ ਕਿ ਉਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਤਾ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਮ ਯਾਦ ਕਰਾਤੇ, ਬਦਮਾਸ਼ੀ ਦੇ ਨਾਮ ਯਾਦ ਕਰਾਤੇ ਤੇ ਵੋਡਕਾ ਦਾ ਨਾਮ ਯਾਦ ਕਰਾਤਾ, ਸਾਰੀਆਂ ਚੀਜ਼ਾਂ ਦਾ, ਐਸੀਆਂ ਚੀਜ਼ਾਂ ਦਾ ਨਾਮ ਯਾਦ ਕਰਾਤਾ, ਹਨੀ ਸਿੰਘ, ਤੁਸੀਂ ਸਮਝ ਹੀ ਗਏ ਹੋਵੋਗੇ, ਉਹ ਵੀ ਪਰਫਾਰਮ ਕਰਨ ਆ ਰਿਹਾ। ਤੇ ਮੈਨੂੰ ਦੁੱਖ ਲੱਗਿਆ ਇਸ ਗੱਲ ਤੋਂ ਕਿ ਸਾਡੇ ਕੋਲ ਕਲਾਕਾਰ ਮੁੱਕ ਗਏ ਆ, ਕਿ ਸਾਡੇ ਕੋਲ ਵਧੀਆ ਆਰਟਿਸਟ ਨਹੀਂ ਹੈਗੇ ਪੰਜਾਬ ਦੇ ਵਿੱਚ।
ਪੰਜਾਬ ਸਰਕਾਰ ਵੱਲੋਂ ਕਰਾਏ ਜਾ ਰਹੇ ਪੰਜਾਬੀ ਫਿਲਮਫੇਅਰ ਅਵਾਰਡ ਤੋਂ ਪਹਿਲਾਂ ਹੀ ਵਿਵਾਦ ਖੜ੍ਹਾ ਹੋ ਗਿਆ। ਬਾਲੀਵੁੱਡ ਅਤੇ ਪੰਜਾਬੀ ਗਾਇਕ yo yo honey Singh ਨੂੰ ਲੈ ਕੇ ਇਹ ਵਿਵਾਦ ਸ਼ੁਰੂ ਹੋਇਆ ਹੈ। ਗਾਇਕ jasbir jassi ਨੇ ਹਨੀ ਸਿੰਘ ਨੂੰ ਅਵਾਰਡ ਸਮਾਰੋਹ ਦੇ ਵਿੱਚ ਪਰਫਾਰਮੈਂਸ ਕਰਾਉਣ ਦੇ ਉੱਤੇ ਸਵਾਲ ਚੁੱਕੇ ਨੇ। jasbir jassi ਦਾ ਕਹਿਣਾ ਹੈ ਕਿ ਇਹ ਸ਼ੋਅ ਇੱਕ ਚੰਗੀ ਚੀਜ਼ ਹੈ, ਪਰ ਹਨੀ ਸਿੰਘ ਨੂੰ ਬੁਲਾਉਣਾ ਸਹੀ ਨਹੀਂ ਹੈ। ਗਾਇਕ jasbir jassi ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਅਤੇ ਡੀਜੀਪੀ ਨੂੰ ਇਸ ਵੱਲ ਧਿਆਨ ਦੇਣ ਦੇ ਲਈ ਕਿਹਾ ਹੈ। ਇੱਕ ਪਾਸੇ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜੰਗ ਲੜ ਰਹੀ ਹੈ ਤੇ ਦੂਜੇ ਪਾਸੇ ਅਜਿਹਾ ਗਾਇਕ ਪਰਫਾਰਮੈਂਸ ਦੇ ਲਈ ਬੁਲਾਇਆ ਜਾ ਰਿਹਾ ਹੈ ਜੋ ਕਿ ਨਸ਼ਿਆਂ ਨੂੰ ਪ੍ਰਮੋਟ ਕਰਦਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ jasbir jassi. 5-7 ਦਿਨ ਤੋਂ ਮੇਰੀ ਆਪਣੇ ਆਪ ਨਾਲ ਬੜੀ ਜੱਦੋ-ਜਹਿਦ ਚੱਲ ਰਹੀ ਸੀ ਕਿ ਇੱਕ ਮੁੱਦੇ ਉੱਤੇ ਮੈਂ ਬੋਲਾਂ ਜਾਂ ਨਾ ਬੋਲਾਂ, ਤੇ ਅੱਜ ਮੈਂ ਡਿਸਾਈਡ ਕੀਤਾ ਕਿ ਉਸ ਮੁੱਦੇ ਤੇ ਮੇਰਾ ਬੋਲਣਾ ਬਣਦਾ, ਕਿਉਂਕਿ ਉਹ ਪੰਜਾਬ ਦਾ ਮੁੱਦਾ ਹੈ। ਸਾਡੇ ਦੋਸਤ ਇੱਕ ਆਈਫਾ ਪੰਜਾਬੀ ਅਵਾਰਡ ਲੈ ਕੇ ਮੋਹਾਲੀ ਵਿੱਚ ਆ ਰਹੇ ਨੇ, ਜਿਹਦੇ ਵਿੱਚ ਬਹੁਤ ਸਾਰੇ ਆਰਟਿਸਟ ਜਿਹੜੇ ਉਹ ਪਰਫਾਰਮ ਕਰ ਰਹੇ ਨੇ। ਬਹੁਤ welcome ਹੈ, ਬਹੁਤ ਹੋਣਾ ਚਾਹੀਦਾ। ਵਧੀਆ ਸ਼ੋਅ ਜਿਹੜੇ ਨੇ ਉਹ ਲੋਕਾਂ ਨੂੰ ਦਿਖਾਉਣੇ ਚਾਹੀਦੇ ਆ, ਸਾਡੇ ਬੱਚਿਆਂ ਨੂੰ ਦਿਖਾਉਣੇ ਚਾਹੀਦੇ ਆ, ਜਾਂ ਹੋਰ ਜਿਹੜੇ ਸਾਡਾ ਕਲਚਰ ਆ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਪਰ ਮੈਨੂੰ ਇੱਕ ਗੱਲ ਦਾ ਵਿਰੋਧ ਹੈ ਕਿ ਉੱਥੇ ਇੱਕ ਬੰਦਾ ਜਿਹਨੂੰ ਅਸੀਂ ਸਾਰੀ ਉਮਰ ਇਹ ਕਹਿੰਦੇ ਰਹੇ ਕਿ ਉਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਤਾ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਮ ਯਾਦ ਕਰਾਤੇ, ਬਦਮਾਸ਼ੀ ਦੇ ਨਾਮ ਯਾਦ ਕਰਾਤੇ ਤੇ ਵੋਡਕਾ ਦਾ ਨਾਮ ਯਾਦ ਕਰਾਤਾ, ਸਾਰੀਆਂ ਚੀਜ਼ਾਂ ਦਾ, ਐਸੀਆਂ ਚੀਜ਼ਾਂ ਦਾ ਨਾਮ ਯਾਦ ਕਰਾਤਾ, ਹਨੀ ਸਿੰਘ, ਤੁਸੀਂ ਸਮਝ ਹੀ ਗਏ ਹੋਵੋਗੇ, ਉਹ ਵੀ ਪਰਫਾਰਮ ਕਰਨ ਆ ਰਿਹਾ। ਤੇ ਮੈਨੂੰ ਦੁੱਖ ਲੱਗਿਆ ਇਸ ਗੱਲ ਤੋਂ ਕਿ ਸਾਡੇ ਕੋਲ ਕਲਾਕਾਰ ਮੁੱਕ ਗਏ ਆ, ਕਿ ਸਾਡੇ ਕੋਲ ਵਧੀਆ ਆਰਟਿਸਟ ਨਹੀਂ ਹੈਗੇ ਪੰਜਾਬ ਦੇ ਵਿੱਚ, ਜਾਂ ਹੋਰ ਬਾਹਰੋਂ ਵੀ ਜਿਹੜੇ ਆਰਟਿਸਟ ਨੇ, ਸਾਡੇ ਕੋਲ ਬੜੇ ਬੜੇ ਵੱਡੇ ਆਰਟਿਸਟ ਨੇ ਜਿਹੜੇ ਸਾਡੇ ਬੱਚਿਆਂ ਨੂੰ ਵਧੀਆ ਗਾਇਕੀ ਸੁਣਾ ਸਕਦੇ ਆ, ਵਧੀਆ ਚੀਜ਼ਾਂ ਸੁਣਾ ਸਕਦੇ ਆ। ਤੇ ਥੋੜ੍ਹੇ ਦਿਨ ਪਹਿਲਾਂ ਤੱਕ ਉਹਦੇ ਤੇ FIR ਹੋ ਰਹੀ ਸੀ ਕਿ ਉਹਨੇ ਜਿਹੜਾ ਗੰਦਾ ਗਾਣਾ ਹੁਣੇ ਕੱਢਿਆ, ਉਹਦੇ ਤੇ FIR ਹੋ ਰਹੀ ਸੀ। ਦੂਸਰਾ, ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਲੈ ਕੇ ਚੱਲ ਰਹੀ ਹੈ, ਤੇ ਫਿਰ ਵੀ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ। ਔਰ ਉਸ ਤੋਂ ਵੀ ਵੱਡੀ ਗੱਲ, ਜਿਹੜੇ ਬੰਦੇ ਨੇ ਸ਼ਰੇਆਮ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ इनकी नस्लों के DNA में नशा घुसा दूंगा, ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ, ਕੀ ਮਜਬੂਰੀ ਹੈ? ਮੈਂ ਮੰਨਦਾ ਹਾਂ ਕਿ ਦਿੱਲੀ, ਬੰਬੇ, ਬੈਂਗਲੌਰ ਉਹ ਪੰਜਾਬ ਨੂੰ ਨਹੀਂ ਸਮਝਦਾ, ਉਹ ਪੰਜਾਬ ਦੀ ਸਾਈਕੀ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਦੁੱਖ ਸੁੱਖ ਨੂੰ ਨਹੀਂ ਸਮਝ ਸਕਦਾ। ਪਰ ਅਸੀਂ ਜਾਂ ਜਿੰਨੇ ਵੀ ਸਾਰੇ ਲੋਕ ਆ, ਅਸੀਂ ਨੇਤਾ ਲੋਕ ਆ, ਅਸੀਂ ਤੇ ਇਸ ਗੱਲ ਨੂੰ ਸਮਝਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਡੀਜੀਪੀ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਔਰ ਮੈਮ ਗਿੱਲ ਮੈਮ, ਜਿਹੜੇ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਬਾਰੇ ਗੱਲ ਹੋ ਰਹੀ ਸੀਗੀ ਕਿ ਇਹਨਾਂ ਬੰਦਿਆਂ ਨੂੰ ਰੋਕਿਆ ਜਾਏ, ਇਹਨਾਂ ਬੰਦਿਆਂ ਨੂੰ, ਇਹਨਾਂ ਦੇ ਗਾਣੇ ਰੋਕੇ ਜਾਣ। ਕੀ ਮਜਬੂਰੀ ਹੈ ਸਾਡੀ ਕਿ ਅਸੀਂ ਉਸ ਬੰਦੇ ਨੂੰ ਰੋਕ ਨਹੀਂ ਪਾ ਰਹੇ? ਕਿ ਕੀ ਪ੍ਰੈਸ਼ਰ ਹੈ, ਕੀ ਚੀਜ਼ ਹੈ? ਸੋ ਮੈਨੂੰ ਪਤਾ ਹੈ, ਜ਼ਰੂਰੀ ਨੋਟਿਸ ਇਹ ਵੀ ਹੈ ਕਿ ਕੁਝ ਬੰਦਿਆਂ ਨੇ ਕਹਿਣਾ ਕਿ ਬੜਾ ਫਰਸਟ੍ਰੇਟਡ ਹੋ ਕੇ ਬੋਲ ਰਿਹਾ ਜਾਂ ਵੀ ਫਰਸਟ੍ਰੇਸ਼ਨ। ਹਾਂ, ਮੈਨੂੰ ਫਰਸਟ੍ਰੇਸ਼ਨ ਹੈਗੀ ਆ। ਪੰਜਾਬ ਦੇ ਵਿਰੁੱਧ ਕੋਈ ਵੀ ਬੰਦਾ ਕੋਈ ਵੀ ਚੀਜ਼ ਕਰੇਗਾ ਤੇ ਮੈਨੂੰ ਫਰਸਟ੍ਰੇਸ਼ਨ ਹੋਵੇਗੀ, ਮੈਨੂੰ ਉਹ ਦੁੱਖ ਹੋਏਗਾ, ਮੇਰੇ ਅੰਦਰ ਜਿਹੜਾ ਉਹ ਜ਼ਖਮ ਹੋਰ ਭਰਦਾ ਜਾਵੇਗਾ। ਤੇ ਦੂਸਰਾ, ਜਿਹੜੇ ਲੋਕਾਂ ਨੇ ਇਹ ਬੋਲਣਾ ਕਿ ਹਾਂ ਫਰਸਟ੍ਰੇਸ਼ਨ ਹੈ ਵੀ ਇਹਦੇ ਕੋਲ ਕੰਮ ਨਹੀਂ ਹੈ, ਉਹਨਾਂ ਨੂੰ ਵੀ ਮੈਂ ਇੱਕ ਨੋਟਿਸ ਦੇਣਾ ਚਾਹੁੰਦਾ, ਉਹਨਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਜਿਹੜਾ ਮਰਜ਼ੀ ਵੀ ਕਲਾਕਾਰ ਲੈ ਆਇਓ, ਉਹਦੀਆਂ IT sheets ਲੈ ਆਇਓ, ਉਹਦੀਆਂ ਪ੍ਰਾਪਰਟੀ ਸ਼ੀਟਸ ਲੈ ਆਇਓ ਤੇ ਉਹਦੀਆਂ ਡੇਟਸ ਦੀਆਂ ਡਿਟੇਲਸ ਵੀ ਲੈ ਆਇਓ ਤੇ ਮੁਕਾਬਲਾ ਕਰ ਲਿਓ ਵੀ ਕਿਹੜਾ ਬੰਦਾ ਕਿਹੜੇ ਪਾਸੇ ਨੂੰ ਤੁਰਿਆ ਹੋਇਆ, ਕਿਹੜੇ ਬੰਦੇ ਕੋਲ ਕੀ ਕੁਝ ਜ਼ਿਆਦਾ ਆ। ਸੋ ਜੇ ਕੋਈ ਬੰਦਾ ਹੰਬਲ ਰਹਿੰਦਾ ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕਮਜ਼ੋਰ ਹੁੰਦਾ ਹੈ। ਮੈਂ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਦਾ ਜ਼ਰੂਰ ਵਿਰੋਧ ਕਰੋ ਕਿ ਐਸੇ ਆਰਟਿਸਟ ਤੁਹਾਡੇ ਬੱਚਿਆਂ ਨੂੰ ਜਿਹੜੇ ਮੌਤ ਵੱਲ ਨੂੰ ਲੈ ਕੇ ਜਾ ਰਹੇ ਨੇ, ਤੁਹਾਡੇ ਬੱਚਿਆਂ ਦੇ ਮਾਈਂਡ ਨੂੰ ਵਾਸ਼ ਕਰ ਰਹੇ ਨੇ, ਤੁਹਾਡੇ ਬੱਚਿਆਂ ਦੇ ਮਾਈਂਡ ਜਿਹੜੇ ਆ ਉਹ ਪੋਲਿਊਟਡ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜ਼ਰੂਰ ਰੋਕੋ ਤਾਂ ਜੋ ਸਾਡੀਆਂ ਪੀੜ੍ਹੀਆਂ ਬਚੀਆਂ ਰਹਿਣ। ਪੰਜਾਬ ਹੈ, ਕਿਉਂਕਿ ਮੈਨੂੰ ਬਹੁਤ ਮੁਸ਼ਕਿਲ ਹੋਈ ਇਸ ਚੀਜ਼ ਨੂੰ ਕਿ ਯਾਰ ਮੇਰੇ ਦੋਸਤ ਨੇ, ਕਰਾਉਣ ਵਾਲੇ ਵੀ ਮੇਰੇ ਦੋਸਤ ਨੇ, ਸਰਕਾਰ ਵੀ ਮੇਰੀ ਦੋਸਤ ਹੈ। ਤੇ ਫਿਰ ਮੈਂ ਸੋਚਿਆ ਕਿ ਯਾਰ ਨਹੀਂ, ਜਿੱਥੇ ਪੰਜਾਬ ਦਾ ਮਸਲਾ ਆਏਗਾ ਨਾ, ਮੈਂ ਦੋਸਤਾਂ ਨਾਲ ਨਹੀਂ ਖੜਾਂਗਾ, ਮੈਂ ਪੰਜਾਬ ਨਾਲ ਖੜਾਂਗਾ। ਜੇ ਰੱਬ ਤੇ ਪੰਜਾਬ ਚੋਂ ਵੀ ਕਿਸੇ ਨੂੰ ਚੁਣਨਾ ਪਿਆ ਨਾ, ਤਾਂ ਮੈਂ ਪੰਜਾਬ ਨੂੰ ਚੁਣਾਂਗਾ।